ਅਕਾਲ ਜੀ, ਮੈਂ Ramtex Parmar Randhawa collection ਤੋਂ ਬੋਲ ਰਹੀ ਹਾਂ। ਅੱਜ ਜੋ ਮੈਂ ਤੁਹਾਨੂੰ ਕੈਟਾਲੋਗ ਨਾ ਦਿਖਾਉਣ ਲੱਗੀ ਹਾਂ, ਸਪਰਿੰਗ ਬਰੀਜ਼। ਸਪਰਿੰਗ ਬਰੀਜ਼, ਇਹਦੇ ਵਿੱਚ 8 ਪੀਸ ਆ। 4 ਪੀਸ ਤੁਹਾਨੂੰ ਮੈਂ ਅੱਜ ਦਿਖਾ ਲੂੰਗੀ ਤੇ 4 ਕੱਲ੍ਹ ਨੂੰ। ਤੇ ਇਸ ਦੀ ਕੀਮਤ ਹੋਵੇਗੀ 1940 ਰੁਪਈਏ, ਤੁਹਾਡੇ ਘਰ ਤੱਕ ਫ੍ਰੀ ਡਿਲੀਵਰੀ ਹੋਵੇਗੀ, 1940 ਰੁਪਈਏ। ਤੇ ਮੈਂ ਪਹਿਲਾ ਸੂਟ ਦੇਖੋ ਜੀ ਖੋਲ੍ਹਣ ਲੱਗੀ ਹਾਂ। ਸੀ ਗ੍ਰੀਨ ਆ ਸੂਟ ਤੁਹਾਡੇ ਸਾਹਮਣੇ। ਜਿੱਦਾਂ ਅਸੀਂ ਥੋੜ੍ਹਾ ਹੁਣ ਘੱਟ ਰੇਟ 1995 ਦਾ ਸੀ ਤੇ 1940 ਰੁਪਈਏ ਤੱਕ ਤੁਹਾਡੇ ਘਰ ਤੱਕ ਪਹੁੰਚੇਗਾ। ਤੇ ਇਹ ਸੂਟ ਆ ਨਾ ਏਅਰ ਕੂਲ ਦਾ ਆ। ਸੀ ਗ੍ਰੀਨ ਸੂਟ ਆ ਜਿੱਦਾਂ। ਤੇ ਇਹ ਸੂਟ ਤੇ ਨਾ ਥੱਲੇ ਜਿੱਦਾਂ ਪਿੰਟੈਕਸ ਨਹੀਂ ਹੁੰਦੀਆਂ, ਜਿੱਦਾਂ ਘੇਰਾ ਤਿਆਰ ਕੀਤਾ ਆ। ਤੇ ਜੋ ਨਾ ਐਮਬ੍ਰੋਇਡਰੀ ਆ ਉਹਦੇ ਵਿੱਚ ਸਾਰਾ ਹੀ ਦੇਖੋ ਤੁਸੀਂ ਨਾ, ਇਸ ਤਰ੍ਹਾਂ ਗੱਠ ਵਰਕ ਕੀਤਾ ਆ। ਗੱਠ ਵਰਕ ਹੈ ਨਾ ਸਾਰਾ ਘੇਰੇ ਤੇ ਕੀਤਾ ਆ ਤੇ ਫਲਾਵਰ ਆ ਉੱਪਰ ਤੱਕ ਜਿੱਦਾਂ। ਤੇ Ramtex ਦਾ ਦੇਖੋ ਤੁਸੀਂ ਨਾ ਲੋਗੋ ਲੱਗਾ ਹੈ, ਨੀਚੇ ਵੀ ਲੱਗਾ, ਥੱਲੇ ਵੀ ਜਿੱਦਾਂ, ਤੇ ਉੱਪਰ ਵੀ ਲੱਗਾ ਆ। ਤੇ ਇਸ ਦੇ ਇੱਕ ਫਲਾਵਰ ਇਹ ਆ ਤੇ ਇੱਕ ਫਲਾਵਰ ਪਿੱਛੇ ਇਹ ਬਾਹਾਂ ਦਾ ਜਿੱਦਾਂ। ਤੇ ਆਹ ਇਸ ਦੀ ਬੈਕ ਹੋ ਗਈ ਨਾ, ਬੈਕ ਹੋ ਗਈ ਹੈ ਨਾ। ਬੈਕ ਜਿੱਦਾਂ ਸੇਮ ਜੋ ਫਰੰਟ ਤੇ ਉਹੀ ਨਾ ਬੈਕ ਆ। ਤੇ ਇਹਦੇ ਫਰੰਟ ਤੇ ਜਿੱਦਾਂ ਵਰਕ ਕੀਤਾ ਆ। ਤੇ ਬਾਂਹ ਤੁਹਾਡੀਆਂ ਜਿੱਦਾਂ ਨਾ ਬਾਹਾਂ ਤੇ ਵੀ ਇੱਕ ਇੱਕ ਫਲਾਵਰ ਹੈ ਨਾ ਇਸ ਤਰ੍ਹਾਂ ਆਵੇਗਾ ਜਿੱਦਾਂ। ਤੇ ਹਾਂਜੀ, ਇਹ ਪਲੇਨ ਜਿੱਦਾਂ ਸਲਵਾਰ ਆ, ਜਿੱਦਾਂ ਪਲੇਨ ਸਲਵਾਰ ਨਾ ਆਲ ਓਵਰ ਸੂਟ ਆ ਤੇ ਕਢਾਈ ਵਾਲਾ ਸੂਟ ਆ ਜਿੱਦਾਂ। ਨੰਬਰ ਹੋਵੇਗਾ ਜੀ 1। ਟੈਗ ਵੀ ਪਤਾ ਨਹੀਂ ਕਿੱਥੇ ਰੱਖ ਲਈਦਾ ਆ। ਤੇ ਨੰਬਰ ਇਹ 1 ਆ ਜਿੱਦਾਂ ਹਨਾ, ਉਹ ਪਤਾ ਨਹੀਂ ਨਾ ਟੈਗ ਕਿਤੇ ਰੱਖ ਹੋ ਜਾਂਦਾ ਹੈ ਜਿੱਦਾਂ ਸਾਡੇ ਕੋਲ, ਤੇ ਪਤਾ ਨਹੀਂ ਲੱਗਦਾ ਜਿੱਦਾਂ। ਆ ਤੁਸੀਂ ਦੇਖ ਸਕਦੇ ਹੋ ਨਾ। ਤੇ ਇਸ ਦੇ ਨਾਲ ਦੁਪੱਟਾ ਜਿਹੜਾ ਹੈਗਾ ਆ ਪਿਓਰ ਦਾ ਸ਼ਾਇਦ ਹੋਣਾ ਹੈ ਨਾ। ਹਾਂਜੀ, ਫੁੱਲ ਪਿਓਰ ਦਾ ਆ। ਦੇਖੋ ਤੁਸੀਂ ਨਾ ਮਾਡਲ ਅੱਗੇ ਪਾਇਆ ਹੋਇਆ, ਫੁੱਲ ਪਿਓਰ ਦਾ ਦੁਪੱਟਾ ਆ ਜਿੱਦਾਂ। ਤੇ ਦੁਪੱਟੇ ਦੇ ਵਿੱਚ ਦੇਖੋ ਇਹਨਾਂ ਦੀ ਇਹ ਬਹੁਤ ਖੂਬੀ ਹੈ ਜਿੱਦਾਂ ਨਾ ਸਾਰੇ ਸੂਟ ਦੇ ਵਿੱਚ ਵੀ ਦੇਖੋ ਜਿੱਦਾਂ ਨਾ, ਜਿੱਦਾਂ ਆਪਣੇ ਦੁਪੱਟੇ ਦੇ ਵਿੱਚ ਜਿਸ ਤਰ੍ਹਾਂ ਸੂਟ ਦੇ ਵਿੱਚ ਹੈ ਨਾ, ਉਸੇ ਤਰ੍ਹਾਂ ਹੀ ਦੁਪੱਟੇ ਦੇ ਵਿੱਚ ਆ, ਲੇਸ ਲੱਗੀ ਹੋਈ ਆ ਤੇ ਸਾਈਡਾਂ ਤੇ ਬਹੁਤ ਸੋਹਣਾ ਡਿਜ਼ਾਈਨ ਹੈ ਜਿੱਦਾਂ ਨਾ, ਤੇ ਲੇਸ ਵਾਲਾ ਡਿਜ਼ਾਈਨ ਹੈ ਇਸ ਤਰ੍ਹਾਂ। ਤੇ ਇਸ ਦੀ ਕੀਮਤ ਹੈਗੀ ਆ 1940 ਰੁਪਏ। 1940 ਤੱਕ ਤੁਹਾਡੇ ਘਰ ਤੱਕ ਜਿੱਦਾਂ ਇਹ ਫ੍ਰੀ ਜਿੱਦਾਂ ਨਾ ਮਿਲੇਗਾ ਹੈ ਨਾ। ਤੇ ਇਹਦੀ ਮੈਂ ਤੁਹਾਨੂੰ ਕੈਟਾਲੋਗ ਦਿਖਾ ਦਿੰਦੀ ਆ। ਤੇ ਇੱਕ ਕਲਰ ਇਹ ਆ ਜਿੱਦਾਂ, ਤੇ ਦੂਸਰਾ ਕਲਰ ਹੈਗਾ ਮਜੈਂਟਾ। ਦੂਸਰਾ ਕਲਰ ਇਹ ਹੈ ਨਾ, ਕੈਟਾਲੋਗ ਦੇ ਵਿੱਚ ਅੱਠ ਕਲਰ ਹੀ ਆ ਜਿੱਦਾਂ। ਤੇ ਇੱਕ ਹੈਗਾ ਮਹਿਰੂਨ, ਤੇ ਮਹਿਰੂਨ ਤੇ ਇੱਕ ਜਿਹੜਾ ਮੈਂ ਤੁਹਾਨੂੰ ਦਿਖਾ ਜ਼ਹਿਰ ਸੀ ਗ੍ਰੀਨ ਆ, ਸੀ ਗ੍ਰੀਨ ਆ ਨਾ। ਇਹ ਸੀ ਗ੍ਰੀਨ ਇਸ ਤਰ੍ਹਾਂ ਆ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਇਸ ਦੀ ਕੈਟਾਲੋਗ ਤੇ ਮਾਡਲਰ ਨੇ ਜਿਸ ਤਰ੍ਹਾਂ ਪਾਇਆ। ਫਿਰ ਬਲੈਕ ਆ, ਤੇ ਫਿਰ ਮਹਿੰਦੀ ਕਲਰ ਆ, ਮਹਿੰਦੀ ਕਲਰ ਵਾਲਾ। ਤੇ ਇਸ ਤੋਂ ਬਾਅਦ ਹੈਗਾ ਜੈਲੋ, ਜੈਲੋ ਤੋਂ ਬਾਅਦ ਉਹ ਹੋਵੇਗਾ ਮਜੈਂਟਾ, ਜਿਹੜਾ ਮੈਂ ਹੁਣ ਖੋਲ੍ਹਣ ਲੱਗੀ ਆ ਨਾ। ਤੇ ਮਜੈਂਟੇ ਤੋਂ ਬਾਅਦ ਫਿਰ ਹੈਗਾ ਆ ਬਰਾਊਨ ਜਿਹਾ ਰਸਟ ਕਲਰ, ਰਸਟ ਕਲਰ ਆ ਨਾ। ਤੇ ਇੱਕ ਕਲਰ ਹੋਰ ਹੋਵੇਗਾ, ਉਹ ਹੋਵੇਗਾ ਪਰਪਲ ਕਲਰ, ਲੈਵੈਂਡਰ ਕਲਰ। ਆਹ ਤੁਸੀਂ ਦੇਖ ਸਕਦੇ ਕੈਟਾਲੋਗ ਵਿੱਚ ਅੱਠ ਕਲਰ ਆ। ਚਾਰ ਤੁਹਾਨੂੰ ਅਸੀਂ ਅੱਜ ਦਿਖਾ ਲੈਣੇ, ਚਾਰ ਕੱਲ੍ਹ ਨੂੰ ਦਿਖਾਵਾਂਗੇ, ਠੀਕ ਹੈ ਜੀ। ਦੂਸਰਾ ਕਲਰ ਹੈਗਾ ਆ, ਜਿਸ ਤਰ੍ਹਾਂ ਮੈਂ ਰੋਜ਼ ਤੁਹਾਨੂੰ ਦਿਖਾਉਂਦੀ ਹਾਂ ਨਾ, ਉਸੇ ਤਰ੍ਹਾਂ ਹੀ ਹੋਵੇਗਾ ਜਿੱਦਾਂ। ਇਹ ਹੈਗਾ ਮਜੈਂਟਾ ਕਲਰ, ਮਜੈਂਟਾ ਕਲਰ ਬਹੁਤ ਪਿਆਰਾ ਦੁਪੱਟਾ ਜਿੱਦਾਂ ਨਾ ਇਹਦੇ ਨਾਲ। ਕੀਮਤ ਹੈਗੀ ਆ ਜੀ 1940 ਰੁਪਏ, ਤੁਹਾਡੇ ਘਰ ਤੱਕ। 2 ਨੰਬਰ, 2 ਨੰਬਰ ਆ ਜਿੱਦਾਂ। ਸਾਡਾ ਉਹ ਟੈਗ ਪਤਾ ਨਹੀਂ ਪਹਿਲਾਂ 1 ਨੰਬਰ ਵਾਲਾ ਕਿੱਥੇ ਰੱਖ ਹੋ ਗਿਆ ਜਿੱਦਾਂ। ਇਹ ਹੈਗਾ ਜੀ 2 ਨੰਬਰ। 3 ਨੰਬਰ ਤੇ ਆ ਗਿਆ ਯੈਲੋ ਕਲਰ, ਮਸਟਰਡ ਕਲਰ, ਜਿੱਦਾਂ ਮਸਟਰਡ ਸਰ੍ਹੋਂ ਦਾ ਕਲਰ ਹੁੰਦਾ ਨਾ, 3 ਨੰਬਰ ਤੇ। ਕਿਹੜੀ ਚੀਜ਼ ਕਦੇ ਵੀ ਨਹੀਂ ਹੁੰਦੀ ਪੂਰੀ, ਪਤਾ ਨਹੀਂ। ਹਾਂ, 3 ਨੰਬਰ, 3 ਨੰਬਰ ਤੇ ਦੇਖੋ ਜੀ, ਸਾਰੇ ਸੂਟ ਦੇ ਵਿੱਚ ਨਾ ਬਹੁਤ ਹੀ ਵਧੀਆ ਨਾ, ਜਿੱਦਾਂ ਸਿੱਪੀ ਵਰਕ ਕੀਤਾ ਹੈ, ਗੱਠ ਵਰਕ ਕੀਤਾ ਹੈ, ਸਾਰੇ ਐਮਬ੍ਰੋਇਡਰੀ ਹੈ ਜਿੱਦਾਂ ਨਾ। ਤੇ 3 ਨੰਬਰ ਹੈਗਾ ਆ, 1940 ਰੁਪਈਏ। ਤੇ ਦੁਪੱਟਾ ਤੁਸੀਂ ਜਿੱਥੇ ਮਰਜ਼ੀ ਦੇਖੋ ਨਾ, ਇਹ Ramtex ਵਾਲੇ ਹੁਣ ਜਿੱਦਾਂ ਆਪਣਾ ਨਾ, ਉਹ ਆਪਣਾ ਜਿੱਦਾਂ ਲੱਗ ਪਏ ਦੇਣ ਜਿੱਦਾਂ ਹਨਾ, ਤੇ ਲੋਗੋ ਵੀ ਜਿੱਦਾਂ ਲੱਗਾ ਹੁੰਦਾ ਤੇ ਇਹ ਵੀ ਦੇਣ ਲੱਗ ਪਏ। ਤੁਸੀਂ ਚੈੱਕ ਵੀ ਕਰਾ ਸਕਦੇ ਜਿੱਥੇ ਮਰਜ਼ੀ। ਓਰੀਜਨਲ Ramtex ਦਾ ਹੋਵੇਗਾ, ਪਿਓਰ ਦਾ ਦੁਪੱਟਾ। ਤੁਹਾਨੂੰ ਮੈਂ ਖੋਲ੍ਹ ਕੇ ਦਿਖਾ ਦਿੱਤਾ ਸੀ। 3 ਨੰਬਰ, 3 ਨੰਬਰ ਤੇ ਹੈਗਾ ਜੀ ਮਸਟਰਡ ਕਲਰ।
ਤੇ ਫੋਰਥ ਤੇ ਹੈਗਾ ਆ lavender colour, lavender colour fourth. ਤੇ
ਛੇ ਪੂਰੇ ਹੋ ਗਏ।
ਸਾਰਿਆਂ ਦੀ ਕੀਮਤ ਹੈਗੀ ਆ 1940 ਰੁਪਏ। ਤੁਹਾਡੇ ਘਰ ਤੱਕ ਫ੍ਰੀ ਡਿਲੀਵਰੀ, ਕੋਈ ਕੋਰੀਅਰ ਦਾ ਖਰਚਾ ਨਹੀਂ ਹੋਵੇਗਾ। ਤੇ ਦੇਖ ਸਕਦੇ ਤੁਸੀਂ, ਏਅਰ ਕੂਲ ਦਾ ਫੋਰਥ ਨੰਬਰ ਤੇ 1940 ਰੁਪਏ ਤੱਕ ਤੁਹਾਡੇ ਘਰ ਤੱਕ ਮਿਲੇਗਾ। 9402518814 ਤੇ ਤੁਸੀਂ ਸਕਰੀਨਸ਼ਾਟ ਲੈਣਾ, ਆਪਣੇ ਸ਼ਹਿਰ ਜਾਂ ਪਿੰਡ ਦਾ ਪੂਰਾ ਐਡਰੈਸ ਲਿਖਣਾ। ਐਡਰੈਸ ਲਿਖ ਕੇ ਤੁਸੀਂ ਸਕਰੀਨਸ਼ਾਟ ਲੈਣਾ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ, ਵੀ ਤੁਸੀਂ ਗੂਗਲ ਪੇ ਕਰ ਦੇਣਾ। ਤੇ ਨਾਰਮਲ ਗੱਲ ਤੁਸੀਂ ਜੇ ਅਗਰ ਕਰਨੀ ਹੈ ਤਾਂ ਮੇਰੇ ਨਾਲ 8968822956 ਤੇ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।